ਭੈਣ ਜੀ।
ਮੰਜੂ, ਆਈ ਆ ਜਾ।
ਜੀ, ਅਲਮਾਰੀ ਸਾਫ਼ ਕਰਦੇ ਪਏ ਸੀ?
ਹਾਂ, ਮੈਂ ਕਿਹਾ ਠੀਕ ਕਰਦਾ ਜਰਾ ਕੱਪੜੇ।
ਚਲੋ ਠੀਕ ਹੈ।
ਹਾਂ, ਦੱਸ।
ਮੈਂ ਨਾ ਤੁਹਾਡੇ ਨਾਲ ਕੰਮ ਆਈ ਸੀ ਇੱਕ।
ਕੀ?
ਮੈਨੂੰ ਇੱਕ ਪੰਜ ਸੌ ਰੁਪਇਆ ਦੇਵੋ ਹਾਂ।
ਕੀ ਕਰਨਾ ਈ?
ਚਾਹੀਦਾ ਸੀ।
ਅਨਿਲ ਦਿੰਦਾ, ਜਿੰਨੇ ਤੈਨੂੰ ਮਿਲਦੇ ਉਨੇ ਹੀ ਮੈਨੂੰ ਮਿਲਦੇ ਆ ਖਰਚੇ ਲਈ, ਮੈਨੂੰ ਕੋਈ ਵੱਧ ਥੋੜੀ ਮਿਲਦੇ ਆ।
ਮੈਨੂੰ ਚਾਹੀਦੇ ਸੀ ਤਦੇ ਤੁਹਾਡੇ ਕੋਲ ਮੰਗਣ ਆਈ ਹੈ। ਉਧਾਰ ਹੀ ਦੇ ਦਿਓ, ਤੁਹਾਨੂੰ ਮੈਂ ਦੇ ਦਾਂਗੀ ਬਾਅਦ ਚੋਂ।
ਕਹਿੰਦੀ ਤੂੰ ਨਹੀਂ ਹੈ, ਮੈਂ ਦੇ ਦਾਂਗੀ, ਦਿੰਦੀ ਕੋਈ ਨਹੀਂ ਹੁੰਦੀ ਮੁੜ ਕੇ।
ਤੁਸੀਂ ਨਾ ਲੈ ਕੇ ਭੁੱਲ ਜਾਂਦੇ ਲੱਗਦੇ ਹੋ। ਚਲ ਵੱਡੀਆਂ ਭੈਣਾਂ ਕੋਲ ਮਨਾ, ਹੁਣ ਤੁਸੀਂ ਮੈਨੂੰ ਦੇਵੋ, ਤੁਹਾਨੂੰ ਮੈਂ ਦੇ ਦਾਂਗੀ।
ਕੀ ਕਰਨਾ ਕੀ ਹੈ?
ਥੋੜਾ ਆਪਣਾ ਸਮਾਨ ਲਿਆਣਾ ਮੈਂ ਨਾ ਜਾ ਕੇ।
ਤੂੰ ਐਵੇਂ ਖਰਚੇ ਕਰਦੀ ਰਹਿੰਦੀ ਹੈ। ਘਰ 'ਚ ਇੰਨਾ ਰਾਸ਼ਨ ਦਾ ਆਉਂਦਾ, ਸਾਬਣ ਤੇਲ ਜਿਹੜੇ ਆਂਦੇ ਉਹੀ ਵਰਤਿਆ ਕਰ। ਪੰਜ ਸੌ ਨੇ ਲਿਆ ਲਿਆ ਕੇ ਵਰਤਦੀ ਰਹਿੰਦੀ ਆਪਣੇ ਤੇ ਤਾਈਓ ਖਰਚਾ ਤੇਰਾ ਵੱਧ ਜਾਂਦਾ।
ਚਲੋ ਤੁਸੀਂ ਮੈਨੂੰ ਖਰਚਾ ਨਾ ਨਾ ਗਿਣਾਓ, ਤੇ ਸਾਰੇ ਉਹੀ ਲਗਾਉਂਦੇ, ਮੈਂ ਵੀ ਉਹੀ ਲਗਾਉਂਦੀ ਹਾਂ। ਜੇ ਮੈਂ ਕੁਛ ਲੈ ਹੀ ਆਵਾਂਗੀ ਤੇ ਕੀ ਫਰਕ ਪੈ ਚੱਲੇ ਤੁਹਾਨੂੰ? ਤੁਹਾਡੇ ਕੋਲ ਇੱਕ ਉਧਾਰ ਮੰਗਿਆ ਵਾ ਤੇ ਮੈਨੂੰ ਛੱਤੀ ਛੱਤੀ ਗੱਲਾਂ ਸੁਣਾਤੀਆਂ ਜੇ।
ਨਹੀਂ ਨਹੀਂ, ਛੱਤੀ ਕਿਉਂ ਲੈ ਲੈ ਫੜ ਤੂੰ ਪੈਸੇ, ਪੈਸਿਆਂ ਦੀ ਕਿਹੜੀ ਗੱਲ ਹੈ।
ਆਹ ਤੁਹਾਨੂੰ ਮੈਂ ਦੇ ਦਾਂਗੀ।
ਕੋਈ ਗੱਲ ਨੀ, ਕੋਈ ਨੀ।
ਮੰਜੂ, ਤੂੰ ਇੱਥੇ ਗਈ ਆ?
ਹਾਂਜੀ ਹਾਂਜੀ, ਉਹ ਮੈਂ
ਭੈਣ ਜੀ, ਕੀ ਕਰਨ ਡੇ ਜੇ?
ਪੈਸੇ ਮੰਗਣ ਆਈ ਮੰਜੂ ਤੈਨੂੰ ਦੇ।
ਲੈ ਲਾ, ਤੂੰ ਵੀ ਪੈਸੇ ਮੰਗਣ ਆਈ ਆ? ਮੈਂ ਵੀ ਤੇਰੇ ਕੋਲ ਪੈਸੇ ਮੰਗਣ ਆਈ ਸੀ ਭੈਣੇ। ਮੈਨੂੰ ਨਾ ਹਜ਼ਾਰ ਕੁ ਰੁਪਈਆ ਦੇ ਦੇ, ਮੈਨੂੰ ਵੀ ਚਾਹੀਦਾ, ਮੈਂ ਕਮੇਟੀ ਦੇਣੀ ਆ। ਜਿਹੜੇ ਤੁਹਾਡੇ ਦਿਓਰ ਨੇ ਪੈਸੇ ਦਿੱਤੇ ਸੀ, ਉਹ ਪੈਸੇ ਮੇਰੇ ਕੋਲ ਵਰਤੇ ਗਏ ਆ।
ਵਰਤੇ ਜਾਂਦੇ ਕਿਸੇ ਤਦੇ ਮੈਂ ਇਹਨਾਂ ਨੂੰ ਕਿਹਾ ਮੈਨੂੰ ਉਧਾਰ ਦੇ ਦਿਓ ਤੇ ਤੁਹਾਨੂੰ ਮੈਂ ਦੇ ਦਾਂਗੀ ਬਾਅਦ ਚੋਂ।
ਹਾਂ,
ਤੂੰ ਤਾਂ ਸ਼ਾਣੀ ਆ ਸਾਡੀ, ਤੇਰੇ ਕੋਲ ਤਾਂ ਪੈਸਾ ਵਾਧੂ ਹੁੰਦਾ, ਸਾਡੇ ਕੋਲ ਨਹੀਂ ਨਾ ਹੁੰਦਾ।
ਮੇਰੇ ਕੋਲ ਵੀ ਕਿੰਨੇ ਹੁੰਦੇ, ਜਿੰਨੇ ਤੁਹਾਨੂੰ ਮਿਲਦੇ ਉਨੇ ਮੈਨੂੰ ਮਿਲਦੇ। ਐਵੇਂ ਮੈਂ ਹਿਸਾਬ ਨਾਲ ਖਰਚਾ ਕਰ ਲੈਂਦੀ ਹਾਂ, ਨਹੀਂ ਬਹੁਤਾ ਖਰਚਾ ਕਰਦੀ।
ਨਹੀਂ, ਤੁਹਾਡੇ ਕਹਿਣ ਦਾ ਕੀ ਮਤਲਬ ਹੈ, ਆਪਾਂ ਨਜਾਇਜ਼ ਖਰਚੇ ਵਰਤਦੀਆਂ?
ਨਹੀਂ, ਮੈਂ ਕੱਪੜੇ ਕੁਪੜੇ ਹਿਸਾਬ ਨਾਲ ਸਵਾਨੀ ਨਾ, ਤੁਸੀਂ ਵਾਧੂ ਸਵਾ ਸੂ ਲੈਂਦੀਆਂ ਜੇ।
ਦੇ
ਫੜ ਆਪਣਾ ਕੰਮ ਸਾਰ।
ਚੰਗਾ ਕੰਮ ਸਾਰ, ਮੈਨੂੰ ਵੀ ਤੇ ਦੇ ਦਿਓ ਮਹਾਰਾਣੀ ਜੀ।
ਚਲੋ ਦੇ ਦਿਓ, ਉਹਨਾਂ ਨੂੰ ਵੀ ਦੇ ਦਿਓ।
ਦੇਖਦੀ ਆ ਜੇ ਹੈਗੇ ਆ ਤੇ ਮੇਰੇ ਕੋਲ ਹੋਣੇ ਨਹੀਂ ਵੈਸੇ, ਮੈਂ ਤੈਨੂੰ ਦੱਸਾਂ ਨਿਕਲਣੇ ਨਹੀਂ ਹੈ, ਨਿਕਲਣੇ ਨਹੀਂ ਉਹ।
ਰੱਖ ਆਪਣੇ ਪੈਸੇ ਆਪਣੇ ਕੋਲ।
ਭੈਣ ਜੀ, ਮੇਰੀ ਗੱਲ ਸੁਣੋ, ਜਿੱਥੇ ਮੈਨੂੰ ਦਿੱਤੇ ਜੇ ਤੇ ਤੁਸੀਂ ਉਹਨਾਂ ਨੂੰ ਵੀ ਦੇ ਦਿੰਦੇ।
ਹਾਂ ਹਾਂ, ਹੋ ਗਈ ਨਹੀਂ, ਹੋਰ ਕਿੱਥੋਂ ਦੇ ਦਾਂ?
ਭੈਣ ਜੀ, ਤੁਹਾਡੇ ਕੋਲ ਸਭ ਕੁਛ ਹੈਗਾ ਵਾ, ਤੇ ਉਹਨੇ ਵੀ ਵਿਚਾਰੀ ਨੇ ਲੈ ਕੇ ਤੁਹਾਨੂੰ ਦੇ ਹੀ ਦੇਣੇ ਸੀ।
ਤੂੰ ਤਾਂ ਕਹੀ ਜਾਂਦੀ ਆ ਦੇ ਦਿਓ ਦੇ ਦਿਓ, ਕਿੱਥੋਂ ਦੇ ਦਾਂ? ਕਹਿੰਦੇ ਰੁੱਖ ਥੋੜੀ ਲੱਗਾ ਮੈਂ ਝਾੜ ਝਾੜ ਕੇ ਦੇ ਦਾਂ ਤੈਨੂੰ ਦੋਨਾਂ ਨੂੰ। ਤੂੰ ਜਦੋਂ ਦੇਖਦੀ ਆ ਮੰਗਣ ਆ ਜਾਂਦੀ। ਇਹ ਮੰਮਾ ਸਾ ਘਰ ਦੇ ਖਰਚੇ 'ਚ ਬਚਾ ਬਚਾ ਕੇ ਰੱਖਣੀ ਇੰਨੇ ਕੁ ਪੈਸੇ ਕਿ ਲੋੜ ਵੇਲੇ ਆ ਜਾਂਦੇ ਕੰਮ ਕਿਸੇ ਦੇ।
ਤੇ ਚੱਲ ਫੇਰ ਕੀ ਹੈ, ਲੋੜ ਵੇ ਆਪਣਿਆਂ ਕੋਲੋਂ ਨਹੀਂ ਮੰਗਣਾ ਤੇ ਬਗਾਨਿਆਂ ਕੋਲ ਅਸੀਂ ਮੰਗੀਏ?
ਉਹ ਪੁੱਤਰ ਕੋਈ ਗੱਲ ਨਹੀਂ ਹੈਗੀ, ਤੁਸੀਂ ਮੇਰੀ ਓਪਰੀਆਂ ਨਹੀਂ ਹੈ, ਪਰ ਵੱਡੇ ਛੋਟੇ ਲਿਹਾਜ਼ ਦੇਖਣ, ਮੇਰੇ ਕੋਲ ਨਹੀਂ ਹੈਗੇ। ਮੇਰਾ ਦਿਲ ਕਰਦਾ ਜਸਵੀਰ ਨੂੰ ਨਾ ਕਰਨ ਤੇ।
ਪਤਾ ਨਹੀਂ ਮੈਨੂੰ ਨਾ ਕਰਦਾ ਜਾਂ ਹਾਂ ਕਰਦਾ ਵਾ, ਪਰ ਹੈਗਾ ਤੁਹਾਡੇ ਕੋਲ ਸਭ ਕੁਛ।
ਨਹੀਂ, ਤੂੰ ਸਮਝਦੀ ਹੈ ਕਿਉਂ ਨਹੀਂ? ਕਿੱਥੋਂ ਦੇ ਦਿਆਂ? ਤੁਹਾਡੇ ਦਿਮਾਗ 'ਚ ਤੂੜੀ ਭਰੀ ਹੈ। ਕਹੀ ਜਾਂਦੀ ਨਹੀਂ ਹੈਗੇ, ਨਹੀਂ ਹੈਗੇ, ਤੇ ਕਿੱਥੋਂ ਦੇ ਦਾਂ? ਗੱਲ ਸਮਝਿਆ ਕਰੋ ਥੋੜੀ ਜਿਹੀ। ਐ ਮੈਨੂੰ ਸ਼ਰਮਿੰਦਾ ਕਰੀ ਜਾਂਦੀ ਹੈ ਬਾਰ-ਬਾਰ ਮੰਗ ਕੇ।
ਚਲੋ ਠੀਕ ਹੈ,
ਤੈਨੂੰ ਬਹੁਤ ਆਉਂਦਾ, ਤੂੰ ਪੰਜ ਸੌ ਆਪਣੇ ਵਾਲਾ ਦੇ ਦੇ ਉਹਨੂੰ, ਉਹ ਆਪਣਾ ਕੰਮ ਸਾਰ ਲਵੇ, ਤੂੰ ਫੇਰ ਸਾਰ ਲੈ।
ਦੇਖ ਲੈਂਦੀ ਹਾਂ।
ਸਮਝਦੀ ਹੀ ਨਹੀਂ ਗੱਲ ਨੂੰ। ਵੱਡੇ ਛੋਟੇ ਲਿਹਾਜ਼ ਹੀ ਨਹੀਂ ਮਨ ਦੇ ਵਿੱਚ ਹੈਗਾ। ਦੇ ਦਿਓ, ਦੇ ਦਿਓ, ਤੁਹਾਡੇ ਕੋਲ ਸਭ ਕੁਝ ਹੈ। ਇਹ ਮਤਲਬ ਮੈਂ ਝੂਠ ਬੋਲਣੀ ਹੈ?
ਫੋਨ ਫੋਨ ਕਿਹਦਾ ਵੱਜੀ ਜਾਂਦੇ ਆ? ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਕਿਰਨ?
ਉਹ ਮੇਰਾ ਤੇ ਵਧੀਆ, ਤੁਸੀਂ ਆਪਣਾ ਸੁਣਾਓ।
ਅਸੀਂ ਵੀ ਠੀਕ ਠਾਕ ਆ।
ਹੋਰ ਕੀ ਕਰੀ ਜਾਂਦੇ?
ਬਸ ਵਿਹਲੇ ਕੰਮ ਘਰਾਂ ਦੇ, ਇੱਧਰ ਉੱਧਰ ਦੇ ਹੱਥ ਮਾਰ ਲਏ, ਕਰਨਾ ਕੀ ਆ।
ਬਸ ਸਹੀ ਆ, ਕਦੀ ਸਾਨੂੰ ਵੀ ਯਾਦ ਕਰ ਲਿਆ ਕਰੋ, ਤੁਸੀਂ ਇੰਨੇ ਬਿਜ਼ੀ ਹੋ ਜਾਂਦੇ ਜੇ ਨਾ ਘਰ ਦੇ ਕੰਮ 'ਚ।
ਤੂੰ ਤੇ ਬੜਾ ਯਾਦ ਕਰਨੀ ਆ, ਅੱਜ ਮੋਸ ਫੋਨ ਕਰਕੇ ਤੇ ਕਿਵੇਂ ਲਾਮਾ ਲੈਣ ਦੇਣ ਦੀ ਮੈਨੂੰ।
ਮੇਰੀ ਗੱਲ ਸੁਣੋ, ਮੈਂ ਨਾ ਇਸ ਕਰਕੇ ਫੋਨ ਕੀਤਾ ਕਿ ਮੈਂ ਨਾ ਆ ਰਹੀ ਹਾਂ।
ਸ਼ੁਕਰ ਹੈ ਭੈਣ, ਤੈਨੂੰ ਵੀ ਰਾਹ ਆਇਆ। ਚਲ ਆ ਜਾ ਹੁਣ।
ਨਾਲ ਗੱਲ ਸੁਣੋ ਹੋਰ, ਨਾਲ ਪਤਾ ਕੌਣ ਆ ਮੇਰੇ?
ਹਾਂ। ਕੌਣ ਆ?
ਸਾਹਿਲ।
ਅੱਛਾ, ਚੱਲ ਵਧੀਆ ਕੀਤਾ ਭੈਣ ਭਰਾ ਆਉਂਦੇ। ਇਹ ਭਰਾ ਨਾ ਮੈਨੂੰ ਤੇ ਬਿਲਕੁਲ ਨਹੀਂ ਯਾਦ ਕਰਦਾ, ਤੂੰ ਤੇ ਤਾਂ ਵੀ ਮਾੜੇ ਮੋਟੇ ਫੋਨ ਕਰ ਦਿੰਦੀ ਨਾ, ਇਹ ਤੇ ਬਿਲਕੁਲ ਵੀ ਨਹੀਂ ਕਰਦਾ। ਕੋਈ ਨਹੀਂ, ਆ ਜਾਓ, ਆ ਜਾਓ।
ਇਹਦਾ ਤੇ ਤੁਹਾਨੂੰ ਪਤਾ ਹੀ ਆ, ਇਹ ਮੈਨੂੰ ਮਸਾਂ ਕਿਤੇ ਫੋਨ ਕਰਦਾ ਤੇ ਤੁਹਾਨੂੰ ਕਿੱਥੇ ਨੇ ਕਰਨਾ ਵਾ।
ਚੱਲ ਠੀਕ ਹੈ, ਕਦੋਂ ਤੱਕ ਪਹੁੰਚੋਗੇ?
ਬਸ ਦਸ ਕੁ ਮਿੰਟ ਲੱਗਣੇ ਦੀਦੀ।
ਚੱਲ ਠੀਕ ਹੈ, ਆ ਜਾ ਕਿਰਨ, ਮੈਂ ਵੇਟ ਕਰਦੀ ਤੇਰੀ।
ਚਲੋ ਠੀਕ ਆ।
ਠੀਕ ਹੈ, ਓਕੇ। ਚੱਲ ਸ਼ੁਕਰ ਆ ਇਹਨੂੰ ਵੀ ਰਾਹ ਆਇਆ। ਹੁਣ ਇਹ ਕਿੱਥੇ ਆ? ਇਹਨਾਂ ਨੂੰ ਕਹਾਂ ਪੈਸੇ ਤੇ ਦੇ ਦਿਓ, ਦੋਵੇਂ ਜਾਣੇ ਆਉਂਦੇ ਆ, ਖਾਣ ਨੂੰ ਕੁਛ ਮੰਗਾਉਂਗੀ ਤੇ ਨਾਲ ਸਾਹਿਲ ਨੂੰ ਸ਼ਗਨ ਦਊਂਗੀ ਤੇ ਕਿਰਨ ਨੂੰ ਵੀ ਦਊਂਗੀ, ਵੱਡੀ ਆ। ਕਿੱਥੇ ਹੋ, ਕਿੱਥੇ ਹੋ?
ਆ ਵੇ ਤੁਰਿਆ ਆਉਂਦਿਆ ਵਾਂ, ਇੱਥੇ ਐਕਟਿਵਾ ਸਾਫ਼ ਦਿਆ ਹੀ ਕਰਨਾ।
ਅੱਛਾ, ਚੱਲੇ ਸੀ ਤੁਸੀਂ?
ਉਹ ਕਿਤੇ ਨਹੀਂ ਚੱਲਿਆ, ਮੈਂ ਘਰੇ ਹੀ ਆ। ਵੇਖ, ਹੁਣ ਮੈਂ ਜਦੋਂ ਘਰੋਂ ਆਣਾ ਤਾਂ ਤੂੰ ਮੇਰੇ ਕੰਨ ਖਾਈ ਜਾਣੇ ਆ। ਹੁਣ ਦੱਸ ਕੀ ਮੰਗਾਉਣਾ ਕੁਛ?
ਕੋਈ ਮਤਲਬ ਦੀ ਗੱਲ ਕਰਨਗੀ, ਐਵੇਂ ਬੇਫਜ਼ੂਲ ਨਹੀਂ ਮੈਂ ਤੁਹਾਡੇ ਕੰਨ ਖਾਣ ਦੀ। ਮੇਰੀ ਗੱਲ ਸੁਣੋ, ਮੈਨੂੰ ਪੈਸੇ ਦਿਓ ਥੋੜੇ ਜਿਹੇ।
ਹੁਣ ਪੈਸੇ ਕੀ ਕਰਨੇ ਆ? ਹੈਂ, ਤੈਨੂੰ ਦਿੱਤੇ ਤਾਂ ਹੈਗੇ ਪਿਛਲੇ ਮਹੀਨੇ ਹਜੇ ਪੈਸੇ। ਹਜੇ ਮਹੀਨਾ ਪੂਰਾ ਹੋਇਆ ਵੀ ਨਹੀਂ ਤੇ ਪੈਸੇ ਦੇ ਦਾਂ?
ਲੈ,
ਤੈਨੂੰ ਪਤਾ ਨਾ ਸਾਰਿਆਂ ਨੂੰ ਇੱਕ ਇੱਕੋ ਜਿਹੇ ਬਰਾਬਰ ਜਿਹੇ ਦੇਈਦੇ ਪੈਸੇ।
ਉਹ ਮੈਨੂੰ ਪਤਾ ਵਾ, ਉਹ ਵਾਲੇ ਪੈਸੇ ਥੋੜੀ ਮੈਂ ਮੰਗਣ ਦੀ ਆ।
ਹਾਂ।
ਉਹ ਨਾ ਮੇਰੀ ਮਾਸੀ ਦੀ ਕੁੜੀ ਆਉਂਦੀ ਕਿਰਨ ਤੇ ਨਾਲ ਸਾਹਿਲ, ਤੇ ਕੁਛ ਮੰਗਾ ਲਈਏ ਚਾਹ ਵਾਸਤੇ, ਨਾਲੇ ਮੈਂ ਤੇ ਨਾਲੇ ਉਹਨਾਂ ਨੂੰ ਜਾਣ ਲੱਗੇ ਸ਼ਗਨ ਤੇ ਦੇਣਾ ਹੀ ਹੈ ਨਾ। ਦੋ ਸੌ ਦੋ ਸੌ ਤੇ ਦਵਾਂਗੇ, ਪੰਜ ਸੌ ਪੰਜ ਸੌ ਤੇ ਤੁਸੀਂ ਦੇਣਾ ਨਹੀਂ ਹੈਗਾ, ਮੈਨੂੰ ਪਤਾ ਵਾ।
ਉਹ ਮੇਰੀ ਸੁਣ ਗੱਲ, ਸੌ ਸੌ ਹੀ ਦੇ ਦੇਈਂ, ਦੋ ਸੌ ਬੜਾ ਵਾ।
ਨਹੀਂ, ਉਹ ਚੰਗੇ ਨਿਆਣੇ ਆ ਨਿੱਕੇ ਨਿੱਕੇ ਜਿਹੜੇ ਸੌ ਸੌ ਰੁਪਏ ਦੇਣੇ ਆ। ਪੰਜਾਹ ਪੰਜਾਹ ਫੜਾਓ, ਮੈਂ ਪੰਜਾਹ ਪੰਜਾਹ ਹੀ ਦੇ ਦਿੰਦੇ ਆ। ਚੁੱਪ ਕਰਕੇ ਨਾ, ਤੇ ਜੇ ਤੇ ਪੰਜ ਪੰਜ ਸੌ ਰੁਪਇਆ ਹੈਗਾ ਦੇ ਦਿਓ, ਤੁਹਾਡੀ ਇੱਜ਼ਤ ਬੰਨੀ ਆ, ਤੇ ਜੇ ਨਹੀਂ ਤੇ ਦੋ ਸੌ ਦੋ ਸੌ ਤੋਂ ਘੱਟ ਤੇ ਮੈਂ ਦੇਣਾ ਨਹੀਂ ਗਾ।
ਮੇਰੀ ਸੁਣ ਗੱਲ, ਮੇਰੀ ਅੱਗੇ ਬਹੁਤ ਇੱਜ਼ਤ ਬਣੀ ਪਈ ਆ। ਦੇ ਦੀ ਦੋ ਸੌ ਦੋ ਸੌ, ਫੇਰ ਨਹੀਂ ਤਾਂ ਮਹੀਨਾ ਲੜਾਈ 'ਚ ਹੀ ਲੰਘ ਜਾਣਾ ਵਾ। ਅੱਛਾ ਮੇਰੀ ਸੁਣ ਗੱਲ, ਦੋ ਜਣੇ ਹੀ ਆਉਂਦੇ ਆ ਨਾ, ਤੇ ਇਸ ਤਰ੍ਹਾਂ ਕਰ, ਦੋ ਸਮੋਸੇ ਤੇ ਦੋ ਗੁਲਾਬ ਜਾਮੁਨ ਲੈ ਆਉਣਾ ਵਾ।
ਆਹੋ, ਦੋਵੇਂ ਜਾਣੇ।
ਇੱਕ ਇੱਕ ਦੋਵਾਂ ਨੂੰ ਪੀਸ ਪਾ ਕੇ ਦੇ ਦਾਂਗੇ, ਆਪਾਂ ਨਹੀਂ ਖਾਵਾਂਗੇ ਤੇ ਕੋਲਡ ਡਰਿੰਕ ਦੀ ਛੋਟੀ ਬੋਤਲ।
ਨਹੀਂ, ਮੇਰੀ ਗੱਲ ਸੁਣੋ, ਜੇ ਉਹਨੇ ਕਿਹਾ ਭੈਣ ਤੂੰ ਵੀ ਖਾ ਲਾ, ਤੇ ਮੈਂ ਕੀ ਉਹਦਾ ਮੂੰਹ ਵੇਖਾਂਗੀ?
ਹੁਣ ਹਾਏ ਹਾਏ, ਤੇ ਤੇਰੇ ਕੋ ਭੈਣ ਕੋ ਸੌ ਬਹਾਨੇ, ਮੈਨੂੰ ਬਹਾਨੇ ਲਾਉਂਦੀ ਤੇ ਉਹਨਾਂ ਨੂੰ ਬਹਾਨੇ ਨਹੀਂ ਲਾ ਸਕਦੀ?
ਵੀ ਮੈਂ ਨਹੀਂ ਦਿਲ ਕਰਦਾ ਮੈਂ ਰੋਟੀ ਖਾਧੀ, ਇਸ ਤਰ੍ਹਾਂ ਕਹੀਦਾ ਹੁੰਦਾ ਵਾ। ਤੇ ਕੋਲਡ ਡਰਿੰਕ ਮੈਂ ਛੋਟੀ ਲੈ ਕੇ ਆਊਂਗਾ ਤੇ ਮੈਨੂੰ ਪੁੱਛੀ ਤੇ ਮੈਂ ਕਹੂੰਗਾ ਨਹੀਂ ਪੀਣੀ। ਜਾਵਾਂ ਮੈਂ ਲੈ ਕੇ ਆਵਾਂ ਸਮਾਨ?
ਰਹਿਣ ਦੋ ਤੁਸੀਂ, ਕਰਨੀ ਮੈਂ ਮੰਮੀ ਨਾਲ ਗੱਲ। ਸਮਾਨ ਲੈ ਕੇ ਆਵਾਂ, ਚੰਗਾ ਤਗੜਾ ਸਮਾਨ ਲਿਆਉਣ ਲੱਗੇ ਪੰਜਾਹ ਸਮੋਸੇ ਜਿਹੜੇ ਆ।
ਹਾਏ ਰੱਬਾ, ਇੱਕ ਤੇ ਮਾਂ ਦਾ ਬੜਾ ਡਰਾਵਾ ਦਿੰਨੀ ਆ। ਕਿੰਨੇ ਪੈਸੇ ਲੈਣੀ ਬੋਲ?
ਰਹਿਣ ਦੋ ਮੰਮੀ,
ਇੱਧਰ ਆ, ਗੱਲ ਸੁਣ, ਆ ਫੜ ਪੈਸੇ ਲੈ। ਐਵੇਂ।
ਹੁਣ ਜੇਬ 'ਚ ਪੈਸੇ ਹੀ ਨਹੀਂ ਨਿਕਲਨੇ ਨਾ ਪੰਜ ਸੌ ਦਾ ਕੋਈ ਨੋਟ ਆ।
ਆ ਲੈ ਫੜ ਪੰਜ ਸੌ। ਐਨਕਾਂ ਕਿੱਥੇ ਤੇਰੀਆਂ? ਹੈਂ?
ਨਹੀਂ, ਪੰਜ ਸੌ ਤੇ ਹੋ ਗਿਆ, ਚਲ ਚਾਹ ਪਾਣੀ ਦਾ ਮੰਗਾਉਂਗੀ ਤੇ ਜਿਹੜੇ ਉਹਨਾਂ ਨੂੰ ਦੇਣੇ ਉਹ ਉਹ ਮੈਂ ਮੰਮੀ ਕੋਲ ਲੈ ਲੈਣੀ, ਕੋਈ ਗੱਲ ਨਹੀਂ।
ਜਾ ਲੱਲਾ, ਜਾ ਲੱਲਾ, ਬਹੁਤੇ ਡਰਾਵੇ ਨਾ ਦਿਆ ਕਰ। ਸੀਮਾ, ਗੱਲ ਸੁਣ ਇੱਧਰ ਆ। ਮੰਮੀ ਕੋ ਜਾਣ ਦੀ ਕੋਈ ਲੋੜ ਨਹੀਂ। ਪੰਜ ਸੌ ਰੁਪਇਆ ਤੈਨੂੰ ਫੜਾਤਾ ਨਾ, ਇਹਦੇ ਵਿੱਚੋਂ ਹੀ ਖਰਚਾ ਕਰ ਤੇ ਜਿਹੜੇ ਬਾਕੀ ਬਚਣਗੇ ਮੈਨੂੰ ਪੈਸੇ ਲਿਆ ਕੇ ਦੇਣੇ ਈ, ਆਪ ਨਾ ਰੱਖ ਲਈ।
ਕੀ?
ਹਜੇ ਵੀ ਕੀ?
ਇਹਦੇ ਵਿੱਚੋਂ ਖਰਚਾ ਕਰਾਂ ਤੇ ਉਹਨਾਂ ਨੂੰ ਦੇਵਾਂ ਵੀ ਤੇ ਬਾਕੀ ਜਿਹੜੇ ਬਚੇ ਉਹ ਵੀ ਫੜਾਵਾਂ?
ਆਹੋ। ਤੇ ਯਾਰ ਕੀ ਗੱਲਾਂ ਕਰਨ ਦੀਆਂ ਦੱਸ, ਕਰਨਾ ਨਹੀਂ ਉਹ?
ਜਾਓ ਜਾਓ, ਕਰ ਲੈਨੀ ਆ।
ਹੁਣ ਦੇਣੇ ਹੀ ਬਾਕੀ।
ਹੈਂ, ਪੰਜ ਸੌ ਰੁਪਇਆ ਫੜਾ ਕੇ ਚਲ ਗਏ, ਬਚਾ ਕੇ ਵੀ ਦੇ ਦੇ ਤੇ ਖਰਚਾ ਵੀ ਕਰ ਲੈ। ਜਦੋਂ ਮੈਂ ਮਾਸੀ ਕੋ ਜਾਂਦੀ ਹੁੰਦੀ ਨਾ, ਇੰਨੇ ਇੰਨੇ ਪੈਸੇ ਲੈ ਕੇ ਆਉਂਦੀ ਹੁੰਦੀ ਆ, ਐ ਫੜਾਉਂਦੇ ਹੁੰਦੇ ਤੇ ਸੇਵਾ ਮੇਰੀ ਵਾਧੂ ਕਰਦੇ ਹੁੰਦੇ। ਮੰਮੀ ਕੋ ਮੰਗਾ ਕਿ ਚਾਚੀ ਕੋ? ਚਲ ਮੰਮੀ ਕੋ ਮੰਗਨੀ ਆ। ਮੰਮੀ,
ਫਰਿੱਜ ਵਿੱਚ ਕਿੰਨੀ ਵਾਰੀ ਕਿਹਾ ਕਿ ਫਾਲਤੂ ਦਾ ਸਮਾਨ ਨਾ ਰੱਖਿਆ ਕਰੋ, ਅੱਧੀਆਂ ਬੋਤਲਾਂ ਪੀਂਦੇ, ਅੱਧੀਆਂ ਕੱਢ ਕੱਢ ਕੇ ਰੱਖੀ ਜਾਂਦੇ।
ਮੰਮੀ,
ਹਾਂ, ਕੀ ਆ? ਤੈਨੂੰ ਕੀ ਹੋਇਆ ਹੈ?
ਮੰਮੀ, ਮੈਨੂੰ ਨਾ ਪੈਸੇ ਚਾਹੀਦੇ ਥੋੜੇ ਜਿਹੇ ਉਧਾਰੇ।
ਮੈਂ ਤਾਂ ਤੇਰੇ ਕੋਲ ਲੱਗੀ ਸੀ ਆਣ ਕਿ ਮੈਨੂੰ ਦੋ ਸੌ ਰੁਪਈਆ ਉਧਾਰਾ ਦੇ ਦੇ ਤੇ ਤੈਨੂੰ ਮੈਂ ਦੇ ਦਾਂਗੀ ਤੇਰੇ ਪਾਪਾ ਕੋਲ ਸ਼ਾਮੀ ਲੈ ਕੇ।
ਮੰਮੀ, ਮੇਰੇ ਕੋਲ ਕਿੱਥੇ ਪੈਸੇ ਹੈਗੇ ਆ? ਤੇ ਮੈਨੂੰ ਪਹਿਲਾਂ ਪੁੱਛ ਤੇ ਲਓ, ਤੈਨੂੰ ਕਾ- ਕਾਹਦੇ ਵਾਸਤੇ ਚਾਹੀਦੇ ਆ?
ਮੇਰੀ ਗੱਲ ਸੁਣ, ਮੈਂ ਨਾ ਗੁੜੀਆ ਕੋਲ ਨਾ ਉਹ ਬੜੇ ਸੋਹਣੇ ਉਹ ਟੋਪਸ ਜਿਹੇ ਆਏ ਸੀ, ਉਹ ਮੈਂ ਲੈਣ ਤੇ ਤੇ ਉਹਨੂੰ ਮੈਂ ਕਹਿ ਕੇ ਆਈ ਸੀ ਤੈਨੂੰ ਮੈਂ ਪੈਸੇ ਦੇ ਦਾਂਗੀ। ਉਹਦਾ ਸਵੇਰੇ ਮੈਨੂੰ ਫੋਨ ਆ ਗਿਆ ਕਿ ਆਂਟੀ ਜੀ ਪੈਸੇ ਦੇ ਕੇ ਜਾਓ, ਤੇ ਤੂੰ ਦੇ ਦੇ। ਆ ਲੈ ਪੰਜ ਸੌ ਦਾ ਨੋਟ ਤੂੰ ਫੜਿਆ ਤੇ ਆ, ਲਿਆ ਦੇ ਦੇ ਦੇ।
ਉਹ ਮੇਰੀ ਗੱਲ ਤੇ ਸੁਣ ਲਓ ਮੰਮੀ, ਇਹ ਕਾਹਦੀ ਮੈਂ ਦੇਣਾ ਤੇ ਮੇਰੇ ਕੋਲ ਪੰਜ ਸੌ ਰੁਪਇਆ ਉਹ ਵੀ ਇਹਨਾਂ ਕੋਲ ਲਿਆ ਜੇ ਮੈਂ। ਮੇਰੀ ਆਉਂਦੀ ਮਾਸੀ ਦੀ ਕੁੜੀ ਤੇ ਨਾਲ ਆਉਂਦਾ ਮੁੰਡਾ।
ਚੱਲ ਕੋਈ ਗੱਲ ਨਹੀਂ, ਉਹ ਤੈਨੂੰ ਜਾਣ ਲੱਗੇ ਦੇ ਕੇ ਹੀ ਜਾਣਗੇ ਪੈਸੇ।
ਉਹ ਮੰਨੀ ਆ ਮੈਂ ਤੁਹਾਡੀ ਗੱਲ, ਜਾਣ ਲੱਗੇ ਮੈਨੂੰ ਦੇ ਕੇ ਜਾਣਗੇ। ਵੱਡੀ ਮੈਂ ਵਾਂ, ਮੇਰਾ ਵੀ ਫਰਜ਼ ਬਣਦਾ। ਦੱਸੋ ਮੈਂ ਕੀ ਦੇਵਾਂ? ਦੋ ਮੈਨੂੰ ਪੈਸੇ ਉਧਾਰੇ ਜਿਹੜੇ ਮੈਂ ਉਹਨਾਂ ਨੂੰ ਜਾਣ ਲੱਗੇ ਹੱਥ ਤੇ ਧਰਾਂ।
ਲੈ ਤੇ ਆਹ ਪੈਸੇ ਨਹੀਂ ਹੈਗੇ ਕਿ ਕਾਗਜ਼ ਹੈ?
ਮੰਮੀ, ਇਹਦੇ ਵਿੱਚ ਮੈਂ ਚਾਹ ਦਾ ਸਮਾਨ ਲਿਆਉਣਾ ਵਾ, ਉਹਨਾਂ ਨੂੰ ਚਾਹ ਪਾਣੀ ਨਹੀਂ ਪਿਆਉਣਾ ਹੈਗਾ ਤੇ ਦੇਣੇ ਕੀ ਆ ਮੈਂ? ਦੋ ਸੌ ਦਾ ਜੇ ਚਾਹ ਦਾ ਸਮਾਨ ਆ ਗਿਆ ਤੇ ਮੈਂ ਦੇਵਾਂਗੀ ਕੀ?
ਵੇਖ ਸੀਮਾ, ਮੈਂ ਸਮਝਦੀ ਤੇਰੀ ਗੱਲ ਕਿ ਤੇਰੀ ਮਾਸੀ ਦੇ ਬੱਚੇ ਆਣ ਡਏ ਆ, ਤੂੰ ਉਹਨਾਂ ਨੂੰ ਪੈਸੇ ਦੇਣਾ ਚਾਹੁੰਦੀ ਆ, ਪਰ ਕਰੀਏ ਕੀ? ਆ ਸਾਡੇ ਰੁੜ ਜਾਣਾ ਘਰ ਦੇ ਵਿੱਚ ਅਸੂਲ ਹੀ ਇਸ ਤਰ੍ਹਾਂ ਦੇ ਪੈਦਾ ਕੀਤੇ ਆ ਸਾਰਿਆਂ ਨੇ ਕਿ ਬਸ ਮਹੀਨੇ ਦਾ ਸਾਨੂੰ ਪੰਦਰਾਂ ਪੰਦਰਾਂ ਸੌ ਰੁਪਈਆ ਸਾਰੀਆਂ ਜਨਾਨੀਆਂ ਦਿੰਦੇ ਆ, ਤੇ ਉਤਲੇ ਖਰਚਿਆਂ ਦਾ ਇਹਨਾਂ ਨੂੰ ਪਤਾ ਆਪਾਂ ਸੁੱਕਾ ਆਟਾ ਖਾ ਜਾਈਏ ਹੈਂ?
ਮੰਮੀ, ਮੈਂ ਤੁਹਾਡੀ ਗੱਲ ਮੰਨਨੀ, ਪੰਦਰਾਂ ਪੰਦਰਾਂ ਸੌ ਰੁਪਇਆ ਮਿਲਦਾ, ਜਿਹੜਾ ਆਇਆ ਗਿਆ ਉਹ ਕਿੰਨੇ ਵੇਖਣਾ, ਉਹ ਆਪਾਂ ਮੈਂ ਥੋੜੀ ਵੇਖਣਾ ਵਾ।
ਅਗਲੇ ਕਹਿੰਦੇ ਨੇ, ਮੈਂ ਵੀ ਗੱਲ ਕੀਤੀ ਸੀ ਤੇਰੇ ਪਾਪਾ ਨਾਲ ਕਿ ਸਾਨੂੰ ਪੈਸੇ ਖਰਚਾ ਵਧਾਓ। ਉਹ ਕਹਿੰਦੇ ਵੇਖੋ, ਰਾਸ਼ਨ ਤੁਹਾਨੂੰ ਲਿਆ ਕੇ ਦੇਈਦਾ, ਸਾਰਾ ਸਮਾਨ ਲਿਆ ਕੇ ਦੇਈਦਾ ਤੁਹਾਨੂੰ, ਸਿਲੰਡਰ ਭਰਵਾ ਕੇ ਦੇਈਦੇ, ਦੁੱਧ ਵੇ। ਇਹ ਤਾਂ ਤੁਸੀਂ ਵੈਸੇ ਹੀ ਨਾ ਗੋਲ ਗੱਪਿਆਂ ਖਾਣ ਵਾਸਤੇ ਰੱਖਿਆ ਤੇ ਤੁਹਾਨੂੰ ਪੰਦਰਾਂ ਸੌ ਰੁਪਇਆ ਮਹੀਨਾ ਦੇ ਦਈਦਾ ਤੇ ਤੁਸੀਂ ਸ਼ੌਂਕ ਪੂਰੇ ਕਰ ਲਓ। ਹੁਣ ਤੂੰ ਸਿਆਣੀ ਆ, ਦਸ ਪੰਦਰਾਂ ਸੌ ਰੁਪਏ ਵਿੱਚ ਇਹ ਚੀਜ਼ਾਂ ਹੁੰਦੀਆਂ ਤੇ ਸੂਟ ਜੇ ਇਹਨਾਂ ਨੂੰ ਕਹੀਏ ਲੈ ਕੇ ਦੋ ਤੇ ਪਹਿਲਾਂ ਢੇਰ ਲਵਾ ਦੇਣਗੇ ਕਿ ਵੇਖ ਜਿਹੜੇ ਇਹਨਾਂ ਚੋਂ ਸੂਟ ਰੱਦੀ ਉਹ ਕੱਢ ਕੇ ਸੁੱਟ। ਜਨਾਨੀਆਂ ਦਾ ਵੀ ਕੁਝ ਦਿਲ ਹੁੰਦਾ ਹੈ, ਕੋਈ ਪਸੰਦ ਹੁੰਦੀ ਕਿ ਆਪਾਂ ਵੀ ਲੈ ਲਈਏ। ਹੁਣ ਤੈਨੂੰ ਜਿਤਨਾ ਜ਼ਰੂਰਤ ਹੈਗੀ ਆ।
ਤੇ ਉਹੀ ਤੇ ਤੁਹਾਨੂੰ ਮੈਂ ਕਹਿਣੀ ਆ, ਜ਼ਰੂਰਤ ਵੀ ਮੰਮੀ ਚੱਲ ਮੈਂ ਨਾ ਵੀ ਦਿੰਦੀ, ਮੰਨ ਲਓ ਮੈਂ ਤੁਹਾਡੀ ਗੱਲ, ਤੁਸੀਂ ਕਹਿੰਦੇ ਹੋ ਵੀ ਚੱਲ ਨਾ ਦੇ, ਪਰ ਵੇਖੋ ਜਿੰਨੀ ਵਾਰੀ ਮੈਂ ਮਾਸੀ ਕੋ ਜਾਂਦੀ ਆ ਨਾ, ਕਿੰਨਾ ਕੁਛ ਮੈਨੂੰ ਦਿੰਦੇ ਆ। ਕਦੇ ਸੂਟ ਫੜਾਉਂਦੇ ਆ, ਘੱਟ ਤੋਂ ਘੱਟ ਹਜ਼ਾਰ ਰੁਪਏ ਤੋਂ ਘੱਟ ਮੈਨੂੰ ਫੜਾਉਂਦੇ ਨਹੀਂ ਹੈਗੇ, ਤੇ ਮੈਂ ਤੇ ਦੋ ਸੌ ਰੁਪਏ ਦੇਣਾ ਵਾ ਬੱਚਿਆਂ ਉਹਨਾਂ ਦਿਆਂ ਨੂੰ, ਤਾਂ ਵੀ ਨਹੀਂ ਕੋਈ ਮੈਨੂੰ ਦੇਣ ਦਿਆ। ਇਹਨਾਂ ਨਾਲ ਜੇ ਕਿਹਾ ਵਾ ਤੇ ਇਹਨਾਂ ਨੇ ਵੀਹ ਵੀਹ ਗੱਲਾਂ ਕਰ ਦਿੱਤੀਆਂ, ਇਹ ਚੋਂ ਕਰਕੇ ਖਰਚ ਤੇ ਬਾਕੀ ਮੇਰੇ ਹੱਥ ਤੇ ਧਰ।
ਜਿਹੜੀ ਵੱਡੀ ਹੈ ਨਾ, ਉਹਨੂੰ ਜੇ ਕਹੀਏ ਨਾ ਪੈਸੇ ਧਾਰੇ ਦੇ ਦੇ ਤੇ ਉਹ ਨਹੀਂ ਦਿੰਦੀ। ਆ ਕੀ ਸਾਡੇ ਘਰ ਚ ਅੰਤਰਾ ਪੁੱਠਾ ਰਿਵਾਜ ਹੈਗਾ ਏ, ਇੱਕ ਦੂਜੇ ਕੋਲ ਹੀ ਆਪਾਂ ਧਾਰੇ ਪੈਸੇ ਮੰਗਦੀਆਂ ਦਰਾਣੀ ਜਠਾਣੀਆਂ। ਜੇ ਉਹਨੂੰ ਕਹੀਏ, ਉਹਦੇ ਕੋਲ ਤਾਂ ਸਾਰਾ ਹਿਸਾਬ ਹੁੰਦਾ। ਚਲਾ ਅੱਜ ਉਹਦੇ ਨਾਲ ਗੱਲ ਮੈਂ ਹੀ ਕਰਦੀ।
ਕਰੋ ਫਿਰ ਗੱਲ, ਮੈਨੂੰ ਪੈਸੇ ਲੈ ਕੇ ਦੋ, ਚਾਹੀਦੇ ਜੇ।
ਕਰਦੀ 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 ਮੈਂ ਗੱਲ ਉਹਦੇ ਨਾਲ। ਭੈਣ ਜੀ, ਮੇਰੀ ਗੱਲ ਸੁਣੋ, ਇਹਦੇ ਮਾਸੀ ਦੇ ਨਾ ਆਂਡੇ ਮੁੰਡਾ ਕੁੜੀ ਆਂਡੇ, ਭੈਣ ਭਰਾ ਇਹਦੇ ਆਂਡੇ, ਪੈਸੇ ਦਵੋ ਸਾਨੂੰ, ਉਹਨੇ ਸਮਾਨ ਲੈ ਕੇ ਆਣਾ ਖਾਣ ਪੀਣ ਵਾਲਾ। ਕੀ ਹੋਇਆ, ਬੋਲੋ ਤੇ ਕੁਝ।
ਬੋਲਣ ਲੱਗੀ, ਮੇਰੀ ਗੱਲ ਸੁਣ, ਲੱਕੀ ਦੇ ਤੇ ਗਿਆ ਪੰਜ ਸੌ ਰੁਪਈਆ ਉਹਨੂੰ, ਫੇਰ ਕਾਹਦੀ ਗੱਲ ਆ?
ਨਹੀਂ ਤਾਈ ਜੀ, ਜੇ ਦੇ ਗਏ ਆ ਤੇ ਪੰਜ ਸੌ ਦਾ ਆਉਂਦਾ ਕੀ ਆ? ਪਹਿਲਾਂ ਮੈਨੂੰ ਦੱਸੋ, ਇਹ 'ਚੋਂ ਮੈਂ ਸਮਾਨ ਲਿਆਵਾਂ ਕਿ ਉਹਨਾਂ ਨੂੰ ਦੇ ਕੇ ਤੋਰਾਂ?
ਨਹੀਂ, ਕੋਈ ਜ਼ਰੂਰੀ ਹੁੰਦਾ ਵਾ? ਹਰ ਫੇਰ ਤੇ ਉਹ ਆਂਦਾ, ਹਰ ਵਾਰੇ ਤੇ ਰੁਪਈਏ ਦੇਣੇ, ਇੱਕ ਵਾਰੀ ਦੇ ਤੇ ਬਾਰ-ਬਾਰ ਥੋੜੀ ਹੁੰਦਾ।
ਛੇ ਮਹੀਨੇ ਬਾਅਦ ਉਹ ਆਉਣ ਲੱਗੇ ਆ। ਮੈਂ ਤਾਂ ਤਾਂ ਵੀ ਮੰਮੀ ਦੋ ਤਿੰਨ ਗੇੜੇ ਲਾਈ ਆ। ਉਹ ਜਦੋਂ ਮੈਂ ਲੈ ਕੇ ਆਉਂਦੀ ਆ, ਉਦੋਂ ਤੇ ਤੁਸੀਂ ਕਹਿੰਦੇ ਨਹੀਂ ਵੀ ਹਰ ਵਾਰੀ ਲੈ ਕੇ ਆਉਂਦੀ ਆ, ਉਦੋਂ ਵੀ ਮੈਨੂੰ ਕਿਹਾ ਕਰੋ।
ਫੇਰ ਕੀ ਹੋਇਆ? ਕੋਈ ਦੇ ਸਕਦਾ, ਕੋਈ ਨਹੀਂ ਦੇ ਸਕਦਾ, ਆਪਣੇ ਘਰ ਦੇ ਹਾਲਾਤ ਤੇ ਦੇਖਣੇ ਚਾਹੀਦੇ ਹਨ।
ਮਤਲਬ ਆਪਾਂ ਨਹੀਂ ਦੇਣ ਜੋਗੇ ਹੈਗੇ।
ਹਾਂ ਬਸ ਗੱਲ ਤੇ ਉਹੀ ਆ ਨਾ।
ਨਹੀਂ, ਗੱਲ ਸੁਣੋ, ਪੈਸੇ ਤਾਂ ਸਾਨੂੰ ਇੱਕੋ ਜਿਹੇ ਸਾਰਿਆਂ ਮਿਲਦੇ ਆ,
ਸਹੀ ਕਹਿੰਦੇ ਪਏ ਭੈਣ ਜੀ।
ਇੱਕੋ ਜਿਹੇ ਸਾਰਿਆਂ ਨੂੰ ਮਿਲਦੇ ਆ ਨਾ ਪੈਸੇ।
ਮਿਲਦੇ ਤਾਂ ਇੱਕੋ ਜਿਹੇ ਹੀ ਆ ਸਾਰਿਆਂ ਨੂੰ, ਪਰ ਮਿਲ ਪਰ ਮਿਲਦੇ ਕਿਸ ਤਰ੍ਹਾਂ ਵਾ, ਤਰਲੇ ਪਾ ਪਾ ਕੇ।
ਹਾਂ, ਤੇ ਸਮਾ ਉਹ ਜਿਸ ਤਰ੍ਹਾਂ ਵੀ ਮਿਲਦੇ ਆ, ਸਾਰਾ ਸਮਾਨ ਮੈਂ ਬਰਾਬਰ ਵੰਡ ਦੇਣੀ। ਤੁਸੀਂ ਉਹ 'ਚ ਖਰਚਾ ਕਿਉਂ ਨਹੀਂ ਪੂਰਾ ਆਪਣਾ ਕਰਦੀਆਂ? ਉਹੀ ਸਮਾਨ ਵਰਤੋ। ਬਾਜ਼ਾਰ ਜਾਂਦੀ ਹੈ ਜੇ ਜਿਹੜੀ ਚੀਜ਼ ਪਸੰਦ ਹੈ ਮੂੰਹ ਚੁੱਕ ਕੇ ਲੈਂਦੀ ਹੈ, ਫਿਰ ਮੰਗਦੀਆਂ ਰਹਿੰਦੀਆਂ ਜੇ ਇੱਕ ਦੂਜੇ ਦੇ ਕੋਲੋਂ ਪੈਸੇ। ਮੈਂ ਵੀ ਤਾਂ ਉਸੇ 'ਚ ਕਰਨੀ ਆ ਨਾ, ਮੈਂ ਤੇ ਨਹੀਂ ਬਾਜ਼ਾਰ ਕਿੰਨਾ ਕੁ ਜਾਨੀ ਵੀ ਹੈ, ਕਿੰਨਾ ਕੁ ਸਮਾਨ ਖਰੀਦਣੀ ਵੀ ਤੁਹਾਡੇ ਸਾਹਮਣੇ।
ਲੈ ਮੇਰੀ ਗੱਲ ਸੁਣੋ,
ਉਹਨੇ 'ਚ ਆਪਣਾ ਹਿਸਾਬ ਤਾਂ ਪੂਰਾ ਕਰ ਲਈਦਾ, ਉਹ 'ਚ ਹੀ ਬਚਾ ਲਈਦੇ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ।
ਮੇਰੀ ਗੱਲ ਸੁਣੋ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਤੇ ਲੈ ਆਉਂਦੇ ਆਪਾਂ, ਤੇਰੇ 'ਚ ਕੀ ਗੁਨਾਹ ਕਰਦੇ ਆ?
ਤੁਸੀਂ ਹੁਣ ਨਾ ਚੁੱਪ ਕਰ ਜਾਓ ਤੇ ਮੇਰੀ ਗੱਲ ਸੁਣੋ, ਇਹ ਗੁਨਾਹ ਹੀ ਕਰਦੀਆਂ ਜੇ।
ਲੈ ਆਹ ਕੀ ਮੰਜੂ ਗੱਲ, ਗੁਨਾਹ ਹੀ ਕਰਦੀਆਂ ਜੇ। ਜੇ ਪੈਸੇ ਮੰਗ ਲਏ ਤੇ ਗੁਨਾਹ ਕਾਹਦਾ ਕਰਤਾ?
ਮੇਰੀ ਗੱਲ ਸੁਣ, ਘਰ ਚੋਂ ਸਾਰਾ ਸਾਨੂੰ ਸਮਾਨ ਲਿਆ ਕੇ ਦਿੰਦੇ ਆ, ਬਾਜ਼ਾਰ ਜਾਂਦੇ ਕੱਪੜੇ ਸਾਨੂੰ ਲੈ ਕੇ ਦਿੰਦੇ, ਘਰ ਦਾ ਰਾਸ਼ਨ ਸਾਰਾ ਆਉਂਦਾ, ਉਹ ਸ਼ੈਂਪੂ ਤੱਕ ਆਉਂਦੇ। ਤੁਸੀਂ ਬਾਜ਼ਾਰ ਜਾਂਦੇ ਵੱਖੋ ਵੱਖ ਆਪਣੀ ਡਫਲੀ ਵਜਾਣੀ ਸ਼ੁਰੂ ਕਰਦੇ। ਉਹ ਕਹਿੰਦੀ ਮੈਨੂੰ ਉਹ ਪਸੰਦ ਹੈ, ਉਹ ਕਹਿੰਦੀ ਮੈਂ ਉਹ ਪਸੰਦ ਹੈ। ਇਹ ਫਿਰ ਸੌ ਸੌ ਪੰਜਾਹ ਪੰਜਾਹ ਇੱਕ ਦੂਜੇ ਕੋਲ ਉਧਾਰੇ ਫੜੇ। ਕਾਹਦੇ ਲਈ ਆਪਣੇ ਤੇ ਭਾਰ ਪਾਉਂਦੀਆਂ ਜੇ ਇੰਨਾ? ਉਸੇ 'ਚ ਬਚਾ ਕੇ ਰੱਖਿਆ ਕਰੋ। ਜੇ ਘਰ 'ਚ ਪ੍ਰਾਹੁਣਾ ਉਸ ਲਈ ਸਾਰਾ ਸਮਾਨ ਆਉਂਦਾ ਨਾ, ਉੱਥੇ ਸਾਰਾ ਸਮਾਨ ਲਿਆ ਕੇ ਦਿੰਦੇ ਆ ਨਾ ਖਾਣ ਪੀਣ ਲਈ। ਲੋਕ ਆਪਣੇ ਰਿਸ਼ਤੇਦਾਰਾਂ ਨੂੰ ਕਰੋ, ਆਪਣੀ ਸਰਵ ਕਰੋ, ਜੋ ਉਹਨਾਂ ਦੀ ਸੇਵਾ ਭਾਵ ਕਰੋ। ਇਹ ਜ਼ਰੂਰੀ ਹੁੰਦਾ ਪੈਸੇ ਹਰ ਵਾਰੀ ਦੇਣੇ ਆ? ਜੇ ਕੋਈ ਤੁਹਾਨੂੰ ਦੇ ਦਿੰਦਾ, ਜਦੋਂ ਛੇ ਮਹੀਨੇ ਬਾਅਦ ਗਈ ਸੀ, ਮੈਂ ਕਹਿੰਦੀ ਮੈਂ ਇੰਨੀ ਦੇਰ ਬਾਅਦ ਗਈ, ਉਹ ਮੈਨੂੰ ਹਰ ਵਾਰੀ ਦੇ ਕੇ, ਕਿਸੇ ਵੱਲ ਦੇ ਕੇ ਥੋੜ੍ਹੀ ਆਪਣਾ ਮੂੰਹ ਲਾਲ ਕਰ ਲਈਦਾ। ਗੱਲ ਸੁਣੋ, ਮੈਨੂੰ ਵੀ ਸਾਰੀ ਸਮਝ ਹੈ ਇਹ ਕਿਸੇ ਨੂੰ ਕੀ ਸ਼ਗਨ ਦੇਈਦਾ ਤੇ ਕੀ ਨਹੀਂ ਦੇਈਦਾ। ਆਪਣੀ ਨਹੀਂ ਚਲਾਈ ਦੀ ਹੁੰਦੀ। ਜੇ ਕਿਸੇ ਨੂੰ ਕਿਤੇ ਸੌ ਦੇ ਕੇ ਗੁਜ਼ਾਰਾ ਹੁੰਦਾ, ਸੌ ਦੇ। ਤੂੰ ਕਹਿੰਦੀ ਸੀ ਦੋ ਸੌ ਕਰਨਾ, ਜੇ ਦੋ ਸੌ ਦੇ ਗੁਜ਼ਾਰਾ ਤੂੰ ਕਹਿੰਦੀ ਪੰਜ ਸੌ ਦੇਣਾ। ਕੋਈ ਜ਼ਰੂਰੀ ਹੁੰਦਾ ਵਾ ਨਾ ਵਧਾ ਚੜਾ ਕੇ ਹਰ ਵੇਲੇ ਕਰਨਾ? ਆਪਣੀ ਟੌਰ ਬਣਾਉਣੀ ਹੁੰਦੀ ਹੈ। ਆਪਣੇ ਵਿੱਤ ਦੇ ਵਿੱਚ ਚੱਲੋ ਜਿਹੜਾ ਤਰੀਕਾ ਤੇ ਤੁਹਾਡੇ ਬੱਚਿਆਂ ਨੂੰ ਵੀ ਪੈਸੇ, ਘਰ ਦਾ ਖਰਚ ਵੀ ਪੂਰਾ ਹੋਵੇ।
ਗੱਲ
ਦਿੰਦੇ ਤਾਂ ਸਾਰੇ ਨਹੀਂ ਇੱਕੋ ਜਿਹਾ ਵਾ।
ਗੱਲ ਤੇ ਸਹੀ ਕਹਿੰਦੇ।
ਮੈਂ ਬਚਾਨੀ ਆ ਨਾ, ਸਮਝਦਾਰ ਨਾਲ ਚੱਲਣੀ ਆ ਨਾ ਵੀ ਇੱਥੇ ਇਹ ਦੇਣਾ ਤੇ ਇੱਥੇ ਇਹ ਦੇਣਾ। ਤੁਸੀਂ ਮੰਨਦੀ ਹੀ ਨਹੀਂ ਗੱਲ, ਆਪਣੀ ਆਪਣੀ ਵਜਾਣ ਲੱਗ ਪੈਂਦੀਆਂ ਜੇ।
ਸਹੀ ਗੱਲ ਆ
ਸਹੀ
ਹਾਂ
ਮੰਜੂ, ਆਪਾਂ ਗਲਤ ਆ। ਕਿਉਂ ਸੀਮਾ?
ਹਾਂ,
ਜੋ ਵੀ ਕਹਿਣ ਡੇ ਨੇ ਭੈਣ ਜੀ, ਉਹ ਗੱਲ ਸਹੀ ਕਹਿਣ ਡੇ ਆ ਕਿ ਉਹ ਸਾਨੂੰ ਦਿੰਦੇ ਨੇ, ਸਾਡੇ ਆਦਮੀ ਸਾਡੀ ਹਰ ਜ਼ਰੂਰਤ ਦਾ ਸਮਾਨ ਸਾਨੂੰ ਲਿਆ ਕੇ ਦਿੰਦੇ, ਪਰ ਆਪਾਂ ਸ਼ੌਂਕ ਹੀ ਇੰਨੇ ਪਾਲ ਲਏ ਆ ਕਿ ਸਾਨੂੰ ਉਹਦੇ ਵਾਸਤੇ ਇੱਕ ਦੂਜੇ ਕੋਲ ਉਧਾਰ ਲੈਣੇ ਪੈਂਦੇ।
ਲੈਣੇ ਪੈਂਦੇ ਹਰ ਵਾਰੀ। ਤੁਹਾਡੇ ਤੇ ਕਰਜ਼ੇ ਕਿਸੇ ਦਾ ਪੰਜਾਹ ਚੜਿਆ, ਕਿਸੇ ਦਾ ਸੌ ਚੜਿਆ, ਕੋਈ ਤਰੀਕਾ ਥੋੜ੍ਹੀ ਹੈ। ਘਰ 'ਚ ਮੰਗਦੀ ਰਹਿੰਦੀ ਇੱਕ ਦੂਜੇ, ਉਹ 'ਚ ਬਚਾਇਆ ਕਰੋ। ਮੈਂ ਵੀ ਤੇ ਬਚਾਇਆ ਹੈ ਨਾ, ਮੈਂ ਬਚਾਨੀ ਆ ਨਾ, ਤੇ ਤੁਸੀਂ ਮੰਗਦੇ ਤੇ ਮੈਂ ਦੇ ਦੇਣੀ ਜੇ ਹੁਣ ਤੇ।
ਗੱਲ ਤੇ ਸਹੀ ਹੈ, ਸਮਾਨ ਤੇ ਸਾਡੇ ਘਰ ਸਾਰਾ ਹੀ ਆਉਂਦਾ ਵਾ, ਕਿਸੇ ਚੀਜ਼ ਦੀ ਕਮੀ ਥੋੜ੍ਹੀ ਹੈ।
ਪਰ ਸ਼ੌਂਕ ਨਹੀਂ ਨਾ ਆਪਾਂ ਛੱਡਦੇ, ਸ਼ੌਂਕ ਪੂਰੇ ਕਰਨ ਵਾਸਤੇ ਤੇ ਆਪਾਂ ਬਸ ਉਧਾਰ ਚੁੱਕ ਲੈਂਦੇ ਆ।
ਹਾਂ, ਸ਼ੌਂਕ ਇੰਨੇ ਜਿਹੜੇ ਪਾਲੇ ਆ।
ਕਦੀ ਚਾਚੀ ਮੈਂ ਤੇਰੇ ਕੋਲ ਮੰਗ ਲੈਂਦੀ, ਕਦੀ ਮੈਂ ਮੰਮੀ ਕੋਲ ਮੰਗ ਲੈਂਦੀ ਆ।
ਬਾਜ਼ਾਰ ਜਾਂਦੀ ਹੈ ਜੀ, ਆਪਣੇ ਕੱਪੜੇ ਲੈਂਦੀ ਹੈ ਜੀ, ਆਦਮੀ ਸਾਰਾ ਕੁਝ ਲੈ ਕੇ ਸਾਨੂੰ ਦਿੰਦੇ, ਕੱਪੜੇ ਤੱਕ ਲੈ ਕੇ ਦਿੰਦੇ ਸਾਨੂੰ।
ਸਹੀ ਗੱਲ ਹੈ ਵੈਸੇ ਮੰਜੂ ਭੈਣ ਜੀ, ਸਾਡੇ ਘਰ ਵਾਂਗੂ ਵੈਸੇ ਪੁਸ਼ਪਿੰਦਰ ਭੈਣ ਜੀ,
ਹਾਂ,
ਕਈ
ਇਹਨਾਂ ਵਿੱਚੋਂ ਵੀ ਕਈ ਘਰਾਂ ਦਾ ਇਹ ਹਾਲ ਹੋਏਗਾ, ਪੱਕੀ ਗੱਲ ਆ, ਇਹ ਹਾਲ ਹੋਏਗਾ ਕਿ ਜਦੋਂ ਘਰ ਦੇ ਵਿੱਚ ਆਦਮੀ ਸਾਰੀਆਂ ਚੀਜ਼ਾਂ ਲਿਆ ਕੇ ਦਿੰਦੇ ਨੇ, ਜੋ ਵੀ ਚੀਜ਼ ਆ, ਫਿਰ ਵੀ ਬਾਅਦ ਚੋਂ ਦਰਾਣੀ ਜਠਾਣੀਆਂ ਨੂੰ ਇੱਕ ਦੂਜੇ ਕੋਲ ਉਧਾਰ ਫੜਨ ਦੀ ਜ਼ਰੂਰਤ ਪੈ ਜਾਂਦੀ।
ਇਹੀ ਹੋਏਗਾ, ਕਿਉਂ ਨਹੀਂ ਹੋਏਗਾ? ਹਾਂ,
ਜ਼ਰੂਰਤ ਵੀ ਆਦਤ ਪੈ ਜਾਂਦੀ,
ਆਦਤ ਹੀ ਹੈ,
ਇਹ ਆਦਤ
ਆਦਤ ਹੀ ਹੋਵੇ ਨਾ, ਆਦਤ ਬਣਾ ਲਈ
ਆਦਤ ਬਣਾ ਲੈਂਦੇ ਹਾਂ, ਕੋਈ ਨਹੀਂ ਮੰਗ ਲਾਂਗੇ, ਵੱਡੇ ਭੈਣ ਜੀ ਕੋਲ ਲੈ ਲਾਂਗੇ,
ਤੇ ਦੇ ਦਾਂਗੇ।
ਤੇ ਦੇਣੇ ਹੈ ਨਹੀਂ।
ਛੋਟੇ ਭੈਣ ਜੀ ਕੋਲ ਲੈ ਲਾਂਗੇ, ਇਹੀ ਕੁਝ ਕਰਦੇ ਰਹਿੰਦੇ।
ਜਿੱਦਾਂ ਤੁਸੀਂ ਮੈਨੂੰ ਦਿੱਤੇ ਤੇ
ਫਿਰ ਅਸੀਂ ਭੁੱਲ ਜਾਂਦੇ ਹਾਂ, ਫਿਰ ਕਹਿੰਦੇ ਤੁਹਾਨੂੰ ਨਹੀਂ ਯਾਦ ਰਹਿੰਦਾ, ਮੈਂ ਦੇ ਤੇ ਸੀ।
ਹਾਂ ਹਾਂ, ਬਹੁਤੇ ਘਰਾਂ ਵਿੱਚ ਮੇਰੇ ਹਿਸਾਬ ਨਾਲ ਲਗਭਗ ਕਮੈਂਟਾਂ 'ਚ ਦੱਸਿਓ, ਇਹ ਜ਼ਰੂਰ ਹੋਏਗਾ ਵੀ ਆਪਾਂ ਵੀ ਆਪਣੀ ਦਰਾਣੀ ਜਠਾਣੀ ਕੋਲ ਉਧਾਰ ਪੈਸੇ ਫੜਦੇ ਆ।
ਹਾਂ,
ਫੜਦੇ ਆ
ਪਾਰਲਰ ਗਏ ਜੀ, ਇੱਕ ਨੇ ਫੇਸ਼ੀਅਲ ਕਰਵਾਈ ਆ,
ਤੇ ਹੋਰ।
ਤੇ ਦੂਜੀ ਨੇ ਵੀ
ਤੇ ਮੈਂ ਕਿਹਾ ਕਰਾ
ਉਹਨੇ ਕਹਿਣਾ ਤੂੰ ਵੀ ਨਾਲ ਆਈ ਤੇ ਕਰਵਾ ਲਾ,
ਹਾਂ ਹਾਂ
ਲਾ ਕਰਾ ਲਾ ਹੈਗੀ, ਮੈਂ ਕਿਹਾ ਕੋਈ ਨਹੀਂ ਦੇ ਦਾਂਗੀ, ਤੂੰ ਬਾਅਦ 'ਚ ਦੇ ਦੀ ਮੈਨੂੰ।
ਦੇ ਦਾਂਗੇ ਬਾਅਦ ਚੋਂ।
ਹਾਂ,
ਹਾਂ
ਉਹਨੂੰ ਬਾਅਦ ਭਾਵੇਂ
ਇਹੀ ਕੁਝ ਹੁੰਦਾ।
ਤੇ ਜਦੋਂ ਮੰਗਣੇ ਉਦੋਂ ਕਲੇਸ਼ ਪਏ ਨੇ।
ਚੇਤਾ ਭੁੱਲ ਜੇ।
ਚਲੋ ਜੀ, ਅੱਜ ਦੀ ਇੱਕ ਛੋਟੀ ਜਿਹੀ ਸਟੋਰੀ ਬਣਾਈ ਸੀ ਉਧਾਰ। ਜੇ ਤੁਹਾਨੂੰ ਚੰਗੀ ਲੱਗੀ ਹੋਏਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। Thank you so much ਜੀ।
Thank you.